ਨਹੀਂ ਭਾਈ, ਅਸੀਂ ਅਰਦਾਸ ਜਿਹੜੀ ਕਰਕੇ ਆਏ ਨਾ, ਸਾਡੀ ਅਰਦਾਸ ਕਾਮਯਾਬ ਹੈ। ਮਾਲਕ ਨੇ ਸੁੱਖ ਰੱਖਣਾ ਹੈ ਜੀ। ਜਿਹੜੀ ਅਰਦਾਸ ਕੀਤੀ ਨਾ, ਉਹ ਬਿਰਖੀ ਨਹੀਂ ਜਾਣੀ। ਜਾਂ ਸਾਨੂੰ ਰੱਬ ਚੁੱਕ ਲੇ ਜਾਂ ਸਾਡੀ ਜਾਨ ਉਹਨਾਂ 'ਚ ਪਾ ਦੇ।
ਇੰਨਾ ਪਿਆਰ ਕਰਦੇ ਹੋ?
ਬਿਲਕੁਲ ਜੀ।
ਨਾਲ ਕੌਣ ਆਇਆ ਤੁਹਾਡੇ?
ਇਕੱਲੇ ਆਏ ਜੀ।
ਇਕੱਲੇ ਘਰੇ ਦੱਸ ਕੇ ਆਏ ਹੋ?
ਨਹੀਂ ਦੱਸ ਕੇ ਆਏ ਜੀ।
ਚਿੰਤਾ ਕਰਦੇ ਹੋਣੇ ਘਰ ਦੀ?
ਕਰੀ ਜਾਣ ਦੋ ਜੀ, ਕੋਈ ਗੱਲ ਨਹੀਂ।
ਹੂੰ
ਦਿਲ 'ਚ ਪਿਆਰ ਹੈ ਨਾ, ਜਿਹਦੇ ਕਰਕੇ ਹੁੰਦਾ ਹੈ ਭਾਜੀ, ਪਰਿਵਾਰ ਤੋਂ ਵੱਧ ਹੁੰਦਾ। ਇੱਕ ਗੱਲ ਦੱਸਾਂ, ਵੀਰਾ ਉੱਠ ਕੇ ਆਏਗਾ, ਅਰਦਾਸ ਆਪਣੀ ਇਹੀ ਹੈ।
ਹੂੰ
ਹਾਂਜੀ, ਅਰਦਾਸਾਂ ਵੀਰੇ, ਅਰਦਾਸਾਂ ਕਾਇਮ ਰਹਿਣਗੀਆਂ ਸਾਡੀਆਂ। ਬਾਬੇ ਨਾਨਕ ਦਾ ਵੀਹ ਰੁਪਏ ਦਾ ਲੰਗਰ ਲਾਇਆ ਸੀ ਤੇ ਵੀਹ ਤੂੰ ਕਈ ਹੋ ਗਏ ਨੇ।
ਹੂੰ ਨਹੀਂ, ਹੁਣ ਬਾਰਾਂ ਵਜੇ ਤੋਂ ਉੱਪਰ ਉੱਪਰ ਸਮਾਂ ਹੋ ਚੁੱਕਿਆ, ਤੁਸੀਂ ਕੁਝ ਖਾਧਾ ਪੀਤਾ ਨਹੀਂ, ਤੁਹਾਡੀ ਨਾ ਨਾ ਸਿਹਤ ਖਰਾਬ ਹੋ ਜੇ ਕਿਤੇ।
ਠੀਕ ਹੈ ਜੀ, ਕੋਈ ਗੱਲ ਨਹੀਂ ਜੀ, ਸਾਡੀ ਹੋਣ ਦੋ, ਕੋਈ ਗੱਲ ਨਹੀਂ, ਵੀਰ ਨੂੰ ਤੇ ਤੰਦਰੁਸਤ ਹੋਣ ਦੋ। ਪਾਣੀ ਪੀ ਕੇ ਗੁਜ਼ਾਰਾ ਕਰ ਰਹੇ ਹਾਂ।
ਪਾਣੀ ਪੀ ਕੇ?
ਹਾਂਜੀ।
ਨਹੀਂ ਯਾਰ, ਐਵੇਂ ਨਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਦਿੱਕਤ ਨਹੀਂ ਹੈਗੀ ਜੀ। ਅਸੀਂ ਹਾਂਜੀ।
ਚਲੋ ਮੇਰੇ ਨਾਲ ਆਓ, ਆਪਾਂ ਕੁਛ ਤੁਹਾਨੂੰ ਮਾੜਾ ਮੋਟਾ ਫਲ ਫਰੂਟ ਖਵਾਉਣੇ ਆ। ਪਤਾ ਕੀ ਹੈ ਬਾਈ, ਮੰਨਦੇ ਆ ਪਿਆਰ ਆਪਣੀ ਜਗ੍ਹਾ ਹੁੰਦਾ ਹੈ ਨਾ, ਤੁਸੀਂ ਬਾਈ ਲਈ ਆਏ ਹੋ ਸਪੈਸ਼ਲ, ਐਡੀ ਦੂਰੋਂ ਆਏ ਹੋ ਹਨਾ, ਤੇ ਕੁਛ ਖਾਧਾ ਪੀਤਾ ਵੀ ਨਹੀਂ, ਜੇ ਤੁਹਾਨੂੰ ਹੀ ਚੱਕਰ ਆ ਗਈ ਕੀ ਕਰੋਗੇ ਤੁਸੀਂ? ਅਰਦਾਸ ਵੀ ਜ਼ਰੂਰੀ ਹੈ। ਦੇਖੋ ਵੀਰ ਜੀ, ਕੇਲੇ ਦਿਓ ਤੇ ਸੇਵ ਕਰਿਓ ਬਾਈ ਨੂੰ, ਪੈਕ ਕਰਿਓ। ਤੇ ਹੁਣ ਘਰੇ ਲੜਕੇ ਤਾਂ ਨਹੀਂ ਇਹ, ਦੱਸ ਦਿਓ।
ਨਾ ਨਾ ਨੋ, ਬਿਲਕੁਲ ਸੁੱਕੀ ਸਾਦੀ ਆਏ ਤਾਂ ਸੁੱਕੀ ਸਾਦੀ ਜਾਵਾਂਗੇ।
ਹੂੰ
ਕੋਨੇ 'ਚ ਬੈਠੇ ਭਾਈ ਸਾਹਿਬ, ਇੱਕ ਵਾਹਿਗੁਰੂ ਦਾ ਨਾਮ ਲੈ ਲਓ ਬਸ। ਇੱਕ ਵਾਹਿਗੁਰੂ ਦਾ ਨਾਮ ਲਿਆ ਨਾ, ਲੱਖਾਂ ਕਰੋੜਾਂ ਦੇ ਬਰਾਬਰ ਹੈ ਜੀ। ਇੱਜ਼ਤ ਕੀਤੀ ਸਾਡੇ ਨਾਲ, ਬਹੁਤ ਵਧੀਆ ਰਿਸਪੈਕਟ ਕੀਤੀ ਸਾਡੀ, ਸਾਨੂੰ ਰੋਟੀ ਵੀ ਖਵਾਈ ਸੀਗੀ ਰਿਸ਼ੀਕੇਸ਼, ਰਿਸ਼ੀਕੇਸ਼ ਸਾਨੂੰ ਰੋਟੀ ਖਵਾਈ ਸੀ ਬਾਈ ਨੇ।
ਹੂੰ ਪਲੀਜ਼ ਮੇਰੀ ਇੱਕ ਦਿਲੀ ਉਹ ਆ, ਤੁਸੀਂ ਆ ਪਹਿਲਾਂ ਕਿਰਾਏ ਤੇ ਫੜੋ, ਤੁਸੀਂ ਅੱਗੇ ਤੋਂ ਆਉਣਾ ਆਪਣੇ ਪਰਿਵਾਰ ਨੂੰ ਦੱਸ ਕੇ ਆਉਣਾ, ਕਿਉਂਕਿ ਪਰਿਵਾਰ ਵੀ ਤੁਹਾਡਾ ਬਹੁਤ ਚਿੰਤਤ। ਤੁਹਾਡੀ ਗੱਲ ਹੋਈ ਸਵੇਰ ਦੀ? ਆ ਕਿਰਾਏ ਦੇ ਪੈਸੇ ਦਿੱਤੇ ਤੁਹਾਨੂੰ, ਤੁਸੀਂ ਆਪਣੇ ਪਰਿਵਾਰ ਨੂੰ ਇਨਫੋਰਮ ਕਰੋ ਪਹਿਲਾਂ,
ਰਾਈਟ ਯਾਰ, ਕਰਾਂਗਾ ਪਰ ਈਵਨਿੰਗ ਟਾਈਮ।
ਠੀਕ ਹੈ? ਕਰ ਦਿਓ ਪਲੀਜ਼। ਅਸੀਂ ਇੱਥੇ ਹੀ ਆ, ਪੂਰੀ ਡਿਊਟੀ ਮੇਰੀ ਇੱਥੇ ਹੀ ਹੈ, ਠੀਕ ਹੈ ਨਾ?
ਹਾਂਜੀ, ਠੀਕ ਹੈ।
ਪਰਿਵਾਰ ਚਿੰਤਤ, ਤੁਹਾਡੀ ਜਿਹੜੀ ਧਰਮ ਪਤਨੀ ਉਹ ਤੁਹਾਡੇ ਲਈ ਚਿੰਤਾ ਕਰ ਰਹੇ ਹੋਣੇ। ਸੋ ਫੋਰਟਿਸ ਹਸਪਤਾਲ ਖੜੇ ਆ, ਜਿੱਥੇ ਲਗਾਤਾਰ ਰਾਜਵੀਰ ਜਵੰਦਾ ਦੀ ਸਿਹਤਯਾਬੀ ਲਈ ਲਗਾਤਾਰ ਅਰਦਾਸਾਂ ਦਾ ਦੌਰ ਜਾਰੀ ਹੈ। ਉੱਥੇ ਹੀ ਉਹਨਾਂ ਦੇ ਇੱਕ ਫੈਨਸ ਉਹਨਾਂ ਨੂੰ ਮਿਲਣ ਆਏ ਨੇ, ਅਰਦਾਸ ਵੀ ਕਰ ਰਹੇ ਨੇ। ਸਾਨੂੰ ਮਿਲੇ ਸੀ ਬਾਈ, ਗੱਲਬਾਤ ਕਰ ਲੈਂਦੇ ਆ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਰਤਨ ਸਿੰਘ ਜੀ।
ਕਿੱਥੋਂ ਆਏ ਭਾਜੀ?
ਭਾਈ ਸ਼ੰਭੂ ਵਾਟਰ।
ਸ਼ੰਭੂ ਬਾਰਡਰ।
ਹਾਂਜੀ
ਕਦੋਂ ਆਏ ਹੋ ਤੁਸੀਂ?
ਭਾਈ, ਅਸੀਂ ਰਾਤੀ ਇੱਕ ਵਜੇ ਆਏ ਹਾਂ ਇੱਥੇ ਜੀ। ਪਹਿਲਾਂ ਦਰਬਾਰ ਸਾਹਿਬ ਗਏ ਸੀਗੇ ਜੀ, ਉੱਥੇ ਭਾਈ ਉਹਨਾਂ ਦੀ ਅਰਦਾਸ ਕਰਕੇ ਜੀ ਸਿੱਧਾ ਇੱਥੇ ਆਏ ਹਾਂ ਜੀ।
ਹੂੰ ਹੂੰ ਹੂੰ
ਰਾਜਪੁਰੇ ਤੋਂ ਛੇ ਵਜੇ ਟ੍ਰੇਨ ਤੋਂ ਉਤਰੇ ਹਾਂ ਜੀ, ਉਸ ਤੋਂ ਬਾਅਦ ਚੰਡੀਗੜ੍ਹ ਤੋਂ ਇੱਥੇ।
ਹੂੰ ਇੱਥੇ ਆਏ।
ਹਾਂਜੀ।
ਕਿਵੇਂ ਦੇਖਦੇ ਹੋ, ਲਗਾਤਾਰ ਅਰਦਾਸਾਂ ਦਾ ਦੌਰ ਜਾਰੀ ਹੈ, ਪਰ ਰਾਜਵੀਰ ਬਾਈ ਦੀ ਸਿਹਤ 'ਚ ਹਜੇ ਕੋਈ ਖਾਸ ਕੋਈ ਸੁਧਾਰ ਦੇਖਣ ਨੂੰ ਨਹੀਂ ਮਿਲ ਰਿਹਾ, ਜਿੰਨੀ ਕਿ ਐਕਸਪੈਕਟੇਸ਼ਨ ਸੀਗੀ ਲੋਕਾਂ ਨੂੰ ਵੀ ਠੀਕ ਹੋ ਜਾਣਗੇ, ਵੀ ਜਲਦੀ ਹੋਸ਼ ਆ ਜਾਊਗਾ।
ਨਹੀਂ ਭਾਈ, ਅਸੀਂ ਅਰਦਾਸ ਜਿਹੜੀ ਕਰਕੇ ਆਏ ਨਾ, ਸਾਡੀ ਅਰਦਾਸ ਕਾਮਯਾਬ ਹੈ ਜੀ।
ਹੂੰ
ਠੀਕ ਹੈ ਜੀ, ਮਾਲਕ ਨੇ ਸੁੱਖ ਰੱਖਣਾ ਹੈ ਜੀ।
ਹੂੰ
ਠੀਕ ਹੈ ਜੀ, ਜਿਹੜੀ ਅਰਦਾਸ ਕੀਤੀ ਨਾ ਉਹ ਬਿਰਖੀ ਨਹੀਂ ਜਾਣੀ, ਨਹੀਂ ਜਾਂਦੀ ਜੀ।
ਬਿਲਕੁਲ ਨਹੀਂ ਆਣੀ।
ਅਸੀਂ ਵੀ ਇੱਥੇ ਉਹਨੇ ਦਿਨ ਆ ਜਿੰਨੇ ਦਿਨ ਇੱਥੇ ਭਾਈ ਨੇ। ਠੀਕ ਹੈ, ਜਾਂ ਸਾਨੂੰ ਰੱਬ ਚੁੱਕ ਲਏ ਜਾਂ ਸਾਡੀ ਜਾਨ ਉਹਨਾਂ 'ਚ ਪਾ ਦੇ।
ਇੰਨਾ ਪਿਆਰ ਕਰਦੇ ਹੋ?
ਬਿਲਕੁਲ ਜੀ।
ਨਾਲ ਕੌਣ ਆਇਆ ਤੁਹਾਡੇ?
ਇਕੱਲੇ ਆਏ ਆ ਜੀ।
ਇਕੱਲੇ ਘਰੇ ਦੱਸ ਕੇ ਆਏ ਹੋ?
ਨਹੀਂ ਦੱਸ ਕੇ ਆਇਆ ਜੀ।
ਚਿੰਤਾ ਕਰਦੇ ਹੋਣੇ ਘਰਦੇ?
ਕਰੀ ਜਾਣ ਦੋ ਜੀ, ਕੋਈ ਗੱਲ ਨਹੀਂ।
ਹੂੰ
ਦਿਲ 'ਚ ਪਿਆਰ ਹੈ ਨਾ, ਜਿਹਦੇ ਕਰਕੇ ਹੁੰਦਾ ਹੈ ਭਾਜੀ, ਪਰਿਵਾਰ ਤੋਂ ਵੱਧ ਹੁੰਦਾ।
ਹੂੰ
ਇਹਨਾਂ ਕਰਕੇ ਪਿਆਰ ਹੈ, ਰਾਜਵੀਰ ਕਰਕੇ ਬਾਈ ਮਿਲਿਆ ਸਾਨੂੰ ਦਿੱਲੀ ਯਾਰ। ਠੀਕ ਹੈ, ਹਾਂਜੀ, ਦਿੱਲੀ ਮਿਲਿਆ ਸਾਨੂੰ।
ਹੂੰ ਮਿਲੇ ਸੀ? ਕਿਵੇਂ ਦਾ ਸੁਭਾਅ ਲੱਗਿਆ ਬਾਈ ਦਾ ਜਦੋਂ ਪਹਿਲੀ ਵਾਰ ਮਿਲੇ?
ਵੀਰੇ ਸੈਂਸਿਟਿਵ ਸੁਭਾਅ, ਨੈਚੁਰਲ, ਬਿਲਕੁਲ ਨੋਰਮਲ ਬੰਦਾ ਯਾਰ।
ਹੂੰ
ਠੀਕ ਹੈ, ਨਾ ਇਹਨਾਂ 'ਚ ਕੋਈ ਆਕੜ, ਨਾ ਕੋਈ ਲੈਣਾ, ਨਾ ਕੋਈ ਦੇਣਾ।
ਹੂੰ
ਠੀਕ ਹੈ, ਬੀਬਾ ਸੁਭਾਅ ਬੰਦਾ ਆ।
ਹੂੰ
ਠੀਕ ਹੈ, ਮੇਰੇ ਪੈਰਾਂ 'ਚ ਚੱਪਲਾਂ ਸੀ ਤੇ ਜੁੱਤੀ ਲੈ ਕੇ ਦਿੱਤੀ, ਜੈਕਟਾਂ ਲੈ ਕੇ ਦਿੱਤੀਆਂ ਸੀ। ਦੋ ਸੌ ਵੀਹ 'ਚ ਧਰਨਾ ਲੱਗਾ ਸੀ ਦਿੱਲੀ।
ਉਦੋਂ ਬਾਈ ਨੇ ਇਹਨਾਂ ਖੁੱਲੇ ਦਿਲ ਵਾਲਾ ਸੀ।
ਹਾਂਜੀ, ਬਿਲਕੁਲ ਜੀ, ਹਜ਼ਾਰ ਰੁਪਇਆ ਵੀ ਦਿੱਤਾ ਸੀ।
ਹੂੰ ਕੀ ਬਾਤ ਹੈ।
ਹਾਂਜੀ,
ਹੁਣ ਇੱਥੇ ਆਏ ਹੋ, ਬਿਨਾਂ ਦੱਸੇ ਆਏ ਹੋ ਘਰਦਿਆਂ ਤੋਂ, ਤੇ ਕਿੱਥੇ ਰਹਿ ਕਿੱਥੇ ਰਹੇ ਹੋ?
ਜਿੱਥੇ ਰੱਬ ਰੱਖਣ ਦੇ ਉੱਥੇ ਰਹਿ ਰਹੇ ਆ, ਜਿੱਥੇ ਦਾਣਾ ਪਾਣੀ ਲਿਖਿਆ ਉੱਥੇ ਰਹਿ ਰਹੇ ਆ।
ਹੂੰ
ਬਾਈ ਇੱਕ ਗੱਲ ਦੱਸਾਂ, ਵੀਰਾ ਉੱਠ ਕੇ ਆਏਗਾ, ਅਰਦਾਸ ਆਪਣੀ ਇਹੀ ਹੈ।
ਹੂੰ
ਹਾਂਜੀ,
ਠੀਕ ਹੈ। ਉਦੋਂ ਦੇ ਤੁਸੀਂ ਕੱਲ ਦੇ ਆਏ ਹੋ? ਤੁਸੀਂ ਕਦੋਂ ਦੇ ਆਏ ਹੋ?
ਰਾਤੀ ਇੱਕ ਵਜੇ ਆਏ, ਰੋਟੀ ਪਾਣੀ ਵੀ ਨਹੀਂ ਖਾਧਾ ਬਈ ਹਲੇ ਤੱਕ।
ਕੁਝ ਨਹੀਂ ਖਾਧਾ?
ਬਿਲਕੁਲ ਨਹੀਂ। ਇਹ ਤੀਹ ਕੁ ਰੁਪਏ ਪਏ ਨੇ ਜੇਬ 'ਚ,
ਨਹੀਂ, ਫਿਰ ਵਾਪਸ ਕਿਵੇਂ ਜਾਓਗੇ?
ਰੱਬ ਆਪੇ ਲੈ ਜਾਊਗਾ ਜਾਂ ਬਾਬ।
ਕਿੰਨੇ ਪੈਸੇ ਲੈ ਕੇ ਆਏ ਸੀ?
ਸੱਤ ਕੁ ਸੌ ਰੁਪਇਆ ਜੀ ਸਾਰਾ ਚੱਲ ਗਿਆ ਜੀ।
ਚੱਲ ਗਿਆ ਸਾਰਾ? ਕੋਈ ਪਰਵਾਹ ਨਹੀਂ?
ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ ਜੇ ਵੀਰੇ ਕਰਕੇ ਆਏ ਆ ਤੇ ਬਾਬਾ ਆਪੇ ਦੇ ਦੇਗਾ। ਤੇ ਬਾਕੀ ਅਰਦਾਸਾਂ ਵੀਰੇ, ਅਰਦਾਸਾਂ ਕਾਇਮ ਰਹਿਣਗੀਆਂ ਸਾਡੀਆਂ। ਬਾਬੇ ਨਾਨਕ ਦਾ ਵੀਹ ਰੁਪਏ ਦਾ ਲੰਗਰ ਲਾਇਆ ਸੀ ਤੇ ਵੀਹ ਤੋਂ ਕਈ ਹੋ ਗਏ ਨੇ।
ਹੂੰ ਨਹੀਂ, ਹੁਣ ਬਾਰਾਂ ਵਜੇ ਤੋਂ ਉੱਪਰ ਉੱਪਰ ਸਮਾਂ ਹੋ ਚੁੱਕਿਆ, ਤੁਸੀਂ ਕੁਝ ਖਾਧਾ ਪੀਤਾ ਨਹੀਂ, ਤੁਹਾਡੀ ਨਾ ਨਾ ਸਿਹਤ ਖਰਾਬ ਹੋ ਜੇ ਕਿਤੇ।
ਠੀਕ ਹੈ ਜੀ, ਕੋਈ ਗੱਲ ਨਹੀਂ ਜੀ, ਸਾਡੀ ਹੋਣ ਦੋ, ਕੋਈ ਗੱਲ ਨਹੀਂ, ਵੀਰ ਨੂੰ ਤੇ ਤੰਦਰੁਸਤ ਹੋਣ ਦੋ। ਜਿਵੇਂ ਸਾਡੀ ਸਿਹਤ ਡਾਊਨ ਹੋਏਗੀ ਨਾ, ਵੀਰ ਤੰਦਰੁਸਤ ਹੋਏਗਾ ਜੀ। ਇਹੀ ਸਾਡੀਆਂ ਅਰਦਾਸਾਂ ਨੇ।
ਨਹੀਂ, ਇੱਥੇ ਆਸ-ਪਾਸ ਕੋਈ ਲੰਗਰ ਦੀ ਸੇਵਾਵਾਂ ਕੁਝ ਵੀ ਨਹੀਂ? ਤੁਹਾਨੂੰ ਲੱਗਿਆ ਵੀ ਕੁਝ ਖਾ ਪੀ ਲਓ ਮਾੜਾ ਮੋਟਾ ਤੁਸੀਂ?
ਨੋ ਇੱਥੇ ਹੈ ਨਹੀਂ ਯਾਰ।
ਭੁੱਖ ਨਹੀਂ ਲੱਗ ਰਹੀ?
ਠੀਕ ਹੈ, ਪਾਣੀ ਪੀ ਕੇ ਗੁਜ਼ਾਰਾ ਕਰ ਰਹੇ ਹਾਂ।
ਪਾਣੀ ਪੀ ਕੇ?
ਹਾਂਜੀ,
ਨਹੀਂ ਯਾਰ, ਐਵੇਂ ਨਾ ਕਰੋ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਦਿੱਕਤ ਨਹੀਂ ਹੈਗੀ ਜੀ। ਅਸੀਂ ਹਾਂਜੀ,
ਤੁਸੀਂ ਚਲੋ ਮੇਰੇ ਨਾਲ ਆਓ, ਆਪਾਂ ਕੁਝ ਤੁਹਾਨੂੰ ਮਾੜਾ ਮੋਟਾ ਫਲ ਫਰੂਟ ਖਵਾਉਣੇ ਆ। ਪਤਾ ਕੀ ਹੈ ਬਾਈ, ਮੰਨਦੇ ਆ ਪਿਆਰ ਆਪਣੀ ਜਗ੍ਹਾ ਹੁੰਦਾ ਹੈ ਨਾ, ਤੁਸੀਂ ਬਾਈ ਲਈ ਆਏ ਹੋ ਸਪੈਸ਼ਲ, ਐਡੀ ਦੂਰੋਂ ਆਏ ਹੋ ਹਨਾ, ਤੇ ਕੁਝ ਖਾਧਾ ਪੀਤਾ ਵੀ ਨਹੀਂ, ਜੇ ਤੁਹਾਨੂੰ ਹੀ ਚੱਕਰ ਆ ਗਈ ਕੀ ਕਰੋਗੇ ਤੁਸੀਂ? ਤੁਹਾਡੇ ਘਰ ਪਰਿਵਾਰ ਜਿਹੜੇ ਹੈਗੇ ਨੇ ਤੁਹਾਡੇ ਲਈ ਚਿੰਤਿਤ ਹੋਣਗੇ ਇੰਟਰਵਿਊ ਦੇਖਣ ਤੋਂ ਬਾਅਦ, ਤੁਸੀਂ ਸਵੇਰ ਦਾ ਕੁਝ ਖਾਧਾ ਨਹੀਂ ਹੈਗਾ।
ਕੋਈ ਗੱਲ ਨਹੀਂ ਭਾਜੀ, ਘਰ ਦੇ ਚਿੰਤਨ ਤਾਂ ਹੋਣ ਤੇ ਕੋਈ ਦਿੱਕਤ ਨਹੀਂ ਜੀ। ਸਾਡਾ ਵੀਰਾ ਸੁਖੀ ਹੋਣਾ ਚਾਹੀਦਾ ਬਸ, ਸਾਨੂੰ ਭੁੱਖ ਭੱਖ
ਹੋ ਜਾਏਗਾ, ਨਹੀਂ ਹੋ ਜਾਏਗਾ, ਗੱਲ ਸਹੀ ਹੈ, ਹੋ ਜਾਏਗਾ, ਪਰ ਘਰ ਅਰਦਾਸ ਵੀ ਜ਼ਰੂਰੀ ਹੈ। ਦੇਖੋ ਵੀਰ ਜੀ, ਅਕੇਲੇ ਦਿਓ ਤੇ ਸੇਵ ਕਰਿਓ ਬਾਈ ਨੂੰ, ਪੈਕ ਕਰਿਓ। ਤੇ ਹੁਣ ਘਰੇ ਲੜਕੇ ਤਾਂ ਨਹੀਂ ਇਹ, ਦੱਸ ਦੋ।
ਨਾ ਨਾ ਨੋ, ਬਿਲਕੁਲ ਸੁੱਕੀ ਸਾਦੀ ਆਏ ਤਾਂ ਸੁੱਕੀ ਸਾਦੀ ਜਾਵਾਂਗੇ।
ਹੂੰ
ਕੋਈ ਘਰ ਦਾ ਅੜ ਕੇ ਨਹੀਂ ਆਏ, ਦਰਬਾਰ ਸਾਹਿਬ ਮੱਥਾ ਟੇਕ ਕੇ ਆਪਾਂ ਸਿੱਧਾ ਇੱਥੇ ਫੋਰਟਿਸ ਆ ਗਏ ਹਾਂ।
ਹੂੰ ਸੇਬ ਵੀ ਪਾ ਦਿਓ ਬਈ। ਅੱਛਾ।
ਹਾਂਜੀ, ਇੱਕ ਗੱਲ ਵੀਰੇ ਸਾਰਿਆਂ ਨੂੰ ਹੈ, ਜਿਹੜੇ ਜਿਹੜੇ ਵੇਖਦੇ ਪਏ ਨੇ ਵੀਰ, ਭਾਵੇਂ ਘਰ ਬੈਠੇ ਹੋ, ਭਾਵੇਂ ਕਿਸੇ ਵੀ ਕਿਸੇ ਵੀ ਕੋਨੇ 'ਚ ਬੈਠੇ ਭਾਈ ਸਾਹਿਬ, ਇੱਕ ਵਾਹਿਗੁਰੂ ਦਾ ਨਾਮ ਲੈ ਲਓ ਬਸ।
ਹੂੰ ਪਹਿਲਾਂ ਪਹਿਲਾਂ ਤੁਸੀਂ ਕੁਝ ਕੁਝ ਖਾਓ, ਸਵੇਰ ਦਾ ਕੁਝ ਖਾਧਾ? ਕੇਲਾ ਖਾਓ ਭਾਜੀ ਤੁਸੀਂ ਪਹਿਲਾਂ। ਹੂੰ
ਇੱਕ ਵਾਹਿਗੁਰੂ ਦਾ ਨਾਮ ਲਿਆ ਨਾ, ਲੱਖਾਂ ਕਰੋੜਾਂ ਦੇ ਬਰਾਬਰ ਹੈ ਜੀ।
ਹੂੰ
ਠੀਕ ਹੈ ਜੀ।
ਤੇ
ਬਾਕੀ ਵੀਰਾ, ਵੀਰੇ ਦੀ ਟੈਨਸ਼ਨ ਨਾ ਲਓ, ਵੀਰਾ ਛੇਤੀ ਆਏਗਾ, ਤੁਹਾਡੇ ਸਾਹਮਣੇ ਆਏਗਾ, ਉਵੇਂ ਹੀ ਅਖਾੜੇ ਲਾਏਗਾ, ਉਵੇਂ ਹੀ ਗਾਣੇ ਗਾਏਗਾ, ਸਾਰਾ ਕੁਝ ਓਕੇ। ਬਾਬੇ ਨਾਨਕ ਦੀ ਕਿਰਪਾ, ਕੋਈ ਦਿੱਕਤ ਨਹੀਂ ਹੈਗੀ ਜੀ।
ਹੂੰ ਹੋ ਗਈ, ਠੀਕ ਹੈ।
ਠੀਕ ਹੈ ਸਰ, ਹੋਰ ਦੱਸੋ।
ਹੂੰ ਨਹੀਂ, ਤੁਸੀਂ ਠੀਕ ਹੋ? ਪਹਿਲਾਂ ਤੁਸੀਂ ਕੁਝ ਖਾ ਪੀ ਲਓ, ਕਿਉਂਕਿ ਤੁਸੀਂ ਸਵੇਰ ਦਾ ਕੁਝ ਨਹੀਂ ਖਾਧਾ, ਰਾਤ ਦਾ ਹੀ ਨਹੀਂ ਖਾਧਾ ਮੈਨੂੰ ਲੱਗਦਾ ਤੁਹਾਨੂੰ ਕੁਝ।
ਰਾਤੀ ਇੱਕ ਵਜੇ ਆਇਆ ਸੀ ਇੱਕ।
ਸੱਤ ਸੌ ਰੁਪਏ ਲੈ ਕੇ ਆਏ ਸੀ, ਸੱਤ ਸੌ ਰੁਪਏ ਚੱਲ ਕਿਵੇਂ ਗਿਆ, ਕਿਰਾਇਆ ਕਿੰਨਾ ਲੱਗਿਆ, ਕੀ ਗੱਲਬਾਤ ਦੱਸੋਗੇ?
ਹਾਂਜੀ, ਢਾਈ ਸੌ ਅਪ ਦਾ ਲੱਗਿਆ, ਢਾਈ ਸੌ ਡਾਊਨ ਦਾ ਲੱਗਿਆ।
ਓਏ ਹੋਏ, ਖਾਧਾ ਪੀਤਾ ਕੁਝ ਨਹੀਂ।
ਠੀਕ ਹੈ ਜੀ। ਇੱਕ ਇੱਕ ਸੌ ਇੱਕ ਰੁਪਏ ਦੀ ਅਰਦਾਸ ਕਰੀ ਸੀ ਦੇਗ ਨਾਲ।
ਅਰਦਾਸ ਅਰਦਾਸ ਵੀ ਕੀਤੀ ਉਹਨੇ, ਇੱਕ ਸੌ ਇੱਕ ਰੁਪਏ ਦੀ ਦੇਗ ਨਾਲ ਅਰਦਾਸ ਕੀਤੀ।
ਹਾਂਜੀ।
ਪੈਸੇ ਪਿੱਛੇ ਦੁਨੀਆ ਫਿਰਦੀ ਹੈ, ਤੁਸੀਂ ਇੰਨਾ ਪਿਆਰ।
ਹਾਂ, ਅੱਛਾ ਇੱਕ ਛੋਟੀ ਜੀ ਗੱਲ ਹੋਰ ਭਾਈ, ਸਟੇਸ਼ਨ ਤੇ ਮੈਨੂੰ ਲੜਕੀ ਮਿਲ ਗਈ ਛੋਟੀ ਜੀ ਇੱਕ, ਠੀਕ ਹੈ ਜੀ, ਉਹ ਭੁੱਖੀ ਸੀਗੀ।
ਹੂੰ ਹੂੰ
ਮੈਂ ਉਹਨਾਂ ਨੂੰ ਦਸ ਰੁਪਏ, ਬੋਲਦੀ ਨਹੀਂ ਸੀ ਉਹ।
ਹੂੰ
ਉਹਨੇ ਇੱਕ ਕਾਪੀ ਤੇ ਇੱਕ ਪੈਨ ਰੱਖਿਆ ਹੋਇਆ ਸੀ ਕੋਲ, ਤੇ ਮੈਂ ਉਹਦੇ ਦਸ ਰੁਪਏ ਵਾਪਸ ਚੁੱਕ ਲਏ।
ਹੂੰ
ਮੈਂ ਦਸ ਰੁਪਏ ਚੁੱਕ ਕੇ ਤੇ ਦਸ ਰੁਪਏ ਨਾ ਫੁੱਲੇ ਲਏ ਦਸ ਰੁਪਏ ਦੇ, ਮੈਂ ਉਹਨੂੰ ਫੁੱਲੇ ਦਿੱਤੇ, ਉਹਨੂੰ ਪਰਚੀ ਦੇਤੀ ਮੈਨੂੰ।
ਹੂੰ
ਔਰ ਤੇ ਭਾਜੀ ਇਹ ਨਿਸ਼ਾਨ ਸੀ ਜਿੱਤ ਦਾ, ਤੇ ਵੀਰਾ ਸਾਡਾ ਜਿੱਤ ਕੇ ਹੀ ਆਏਗਾ।
ਹੂੰ ਜਿੱਤ ਗਿਆ ਹੋਊਗਾ। ਕੁਝ ਖਾ ਲਓ, ਸਾਨੂੰ ਥੋੜੀ ਚਿੰਤਾ ਹੋ ਰਹੀ ਹੈ, ਖਾਓ ਪਲੀਜ਼।
ਬਿਲਕੁਲ। ਤੁਸੀਂ ਵੀ ਗਾਓ, ਕੋਈ ਗੱਲ।
ਤੁਹਾਡੇ ਪਰਿਵਾਰ ਵਾਲੇ ਵੀ ਦੇਖ ਰਹੇ ਹੋਣਗੇ। ਅਸੀਂ ਤਾਂ ਚਲੋ ਖਾਧਾ ਹੋਇਆ ਸਾਡੇ, ਤੁਸੀਂ ਖਾਓ, ਤੁਸੀਂ ਖਾਓ ਪਹਿਲਾਂ, ਤੁਹਾਡੀ ਫੈਮਿਲੀ ਤੁਹਾਨੂੰ ਦੇਖ ਰਹੀ ਹੋਊਗੀ, ਤੁਸੀਂ ਕੁਝ ਖਾਓ, ਕਿਉਂਕਿ ਤੁਸੀਂ ਸਵੇਰ ਦਾ ਖਾਧਾ ਨਹੀਂ ਕੁਝ, ਕਿਉਂਕਿ ਤੁਸੀਂ ਆਪਣੀ ਹਨਾ ਤੁਹਾਡੀ ਫੈਮਿਲੀ ਬਹੁਤ ਚਿੰਤਤ ਹੈ। ਮੰਨਦੇ ਹਾਂ ਤੁਸੀਂ ਰਾਜਵੀਰ ਜਵੰਦਾ ਬਾਈ ਨੂੰ ਪਿਆਰ ਕਰਦੇ ਹੋ, ਪਰ ਦੇਖੋ ਆਪਣੀ ਸਿਹਤ ਦਾ ਧਿਆਨ ਵੀ ਰੱਖੋ। ਸਵੇਰ ਦੇ ਖਾਓ ਖਾਓ ਜੀ।
ਵੀਰਾ ਵੀਰਾ ਸਾਨੂੰ ਹੇਮ ਵੀਰਾ ਸਾਨੂੰ ਹੇਮਕੁੰਟ ਸਾਹਿਬ ਹੀ ਮਿਲਿਆ ਸੀਗਾ।
ਹੂੰ
ਹੇਮਕੁੰਟ ਸਾਹਿਬ ਗਿਆ ਸੀ ਵੀਰਾ ਬਾਈਕ ਲੈ ਕੇ, ਉੱਥੇ ਮਿਲੇ ਸਾਨੂੰ, ਬਹੁਤ ਵਧੀਆ ਸਾਡੇ ਨਾਲ ਉਹਨੇ ਇੱਜ਼ਤ ਕੀਤੀ, ਸਾਡੇ ਨਾਲ ਬਹੁਤ ਵਧੀਆ ਰਿਸਪੈਕਟ ਕੀਤੀ ਸਾਡੀ, ਸਾਨੂੰ ਰੋਟੀ ਵੀ ਖਵਾਈ ਸੀਗੀ।
ਹੂੰ ਹੂੰ
ਰਿਸ਼ੀਕੇਸ਼ ਰਿਸ਼ੀਕੇਸ਼ ਸਾਨੂੰ ਰੋਟੀ ਖਵਾਈ ਸੀ ਬਾਈ ਨੇ।
ਹੂੰ
ਤੇ ਬਾਈ ਕਹਿੰਦਾ ਹੋਰ ਦੱਸੋ, ਅਸੀਂ ਰੋਟੀ ਖਾ ਲਈ।
ਹੂੰ
ਬਾਈ ਕਹਿੰਦਾ ਹਾਂ ਵੀ ਲੱਸੀ ਪੀਓਗੇ?
ਹੂੰ
ਮੈਂ ਕਿਹਾ ਬਾਈ ਪੀ ਲਾਂਗੇ ਲੱਸੀ। ਮੈਂ ਕਿਹਾ ਪੈਸੇ ਅਸੀਂ ਦੇਵਾਂਗੇ। ਕਹਿੰਦਾ ਨਾ ਨਾ ਪੈਸੇ ਨਹੀਂ ਦੇਣੇ ਤੁਸੀਂ, ਤੁਸੀਂ ਲੱਸੀ ਪੀਓ ਜਿੰਨੀ ਪੀਣੀ ਹੈ।
ਹੂੰ
ਸਾਨੂੰ ਬਾਈ ਨੇ ਵੀਹ ਪੈਕਟ ਲੈ ਕੇ ਦਿੱਤੇ ਲੱਸੀ ਦੇ।
ਹੂੰ
ਤੇ ਬਾਈ ਮੇਰਾ ਵੀਰ ਚੜ੍ਹਦੀ ਕਲਾ 'ਚ ਰੱਖੇ ਬਾਬਾ ਬਾਬਾ ਨਾਨਕ। ਜਿੰਨੇ ਵੀ ਆਪਣੇ ਸੱਜਣ ਮਿੱਤਰ ਨੇ, ਸਾਰੇ ਯਾਰ ਦੋਸਤ ਨੇ, ਠੀਕ ਹੈ ਵੀਰੇ, ਜਿੰਨੇ ਵੀ ਮੇਰੇ ਦਿਲ ਦੇ ਨਾਲ ਨੇ, ਤੁਹਾਡੇ ਨੇ, ਤੁਹਾਡੇ ਜੋੜ ਜੋੜ ਕੇ ਅਰਦਾਸਾਂ ਕਰੀ ਜਾਓ।
ਹੂੰ ਅਰਦਾਸ ਕਰਨ,
ਉਹਨਾਂ ਕਹਿੰਦੇ ਨੇ ਦਵਾਈ ਤੋਂ ਜ਼ਿਆਦਾ ਨਾ ਦਵਾਵਾਂ ਕੰਮ ਆਉਂਦੀਆਂ ਬੰਦੇ ਦੀਆਂ।
ਦੁਆਵਾਂ ਕੰਮ ਆਉਂਦੀ। ਪਹਿਲਾਂ ਢਿੱਡ 'ਚ ਵੀ ਕੁਝ ਜਾਵੇ ਤੁਹਾਡੇ। ਦੇਖੋ ਤੁਹਾਡੀ ਸਿਹਤ ਦੀ ਵੀ ਸਾਨੂੰ ਚਿੰਤਾ ਹੈਗੀ ਹੈ, ਪਲੀਜ਼ ਤੁਸੀਂ ਖਾਓ। ਦੇਖੋ ਕੁਝ ਨਹੀਂ ਖਾਧਾ ਤੁਸੀਂ, ਅਸੀਂ ਮੰਨਦੇ ਹਾਂ ਤੁਸੀਂ ਬਹੁਤ ਪਿਆਰ ਕਰਦੇ ਹੋ ਰਾਜਵੀਰ ਜਵੰਦਾ ਬਾਈ ਨੂੰ, ਹਨਾ।
ਚਲੋ ਕੋਈ
ਐਡੀ ਦੂਰੋਂ ਆ ਗਏ ਤੁਸੀਂ, ਪਰਿਵਾਰ ਨੂੰ ਬਿਨਾਂ ਦੱਸੇ ਆ ਗਏ, ਹੁਣ ਵਾਪਸ ਕਿਵੇਂ ਜਾਓਗੇ?
ਵਾਪਸ ਭਾਜੀ ਰਾਜਵੀਰ ਜਵੰਦਾ ਨਾਲ ਜਾਵਾਂਗੇ ਜੀ।
ਜਦੋਂ ਠੀਕ ਹੋ ਗਏ।
ਠੀਕ ਹੋ ਗਏ ਜੀ, ਭਾਵੇਂ ਸਾਨੂੰ ਮਹੀਨਾ ਲੱਗ ਜੇ, ਭਾਵੇਂ ਦੋ ਮਹੀਨੇ ਲੱਗਣ।
ਇੱਕ ਵਾਰ ਪਰਿਵਾਰ ਤੱਕ ਤਾਂ ਜਾਇਓ ਤੁਸੀਂ, ਦੇਖੋ ਐਵੇਂ ਨਾ ਕਰੋ, ਦੁਬਾਰਾ ਫੇਰ ਆ ਜਿਓ, ਕੋਈ ਚੱਕਰ ਵਾਲੀ ਗੱਲ ਨਹੀਂ।
ਪਰਿਵਾਰ ਮੇਰਾ ਇਹੀ ਏ।
ਕਿਰਾਇਆ ਹੈਗਾ?
ਚਲੋ ਕੋਈ ਗੱਲ ਨਹੀਂ, ਕਿਰਾਏ ਦੀ ਛੱਡੋ, ਕੋਈ ਗੱਲ ਨਹੀਂ, ਲੈ ਲਾਂਗੇ ਕਿਰਾਏ ਦੀ, ਕਿਹੜੇ ਬਾਬਾ ਨਾਨਕ ਬੈਠਾ ਜੀ। ਕੋਈ ਗੱਲ ਨਹੀਂ ਕਿਰਾਏ ਦੀ, ਕੋਈ ਗੱਲ ਨਹੀਂ ਜੀ, ਇਹ ਵੀ ਮੇਰਾ ਪਰਿਵਾਰ ਏ,
ਕੋਈ ਨਾ, ਤੁਸੀਂ ਭਰਾ ਤੁਹਾਡੇ, ਤੁਸੀਂ ਸਾਡੇ ਭਰਾ, ਕੋਈ ਚੱਕਰ ਵਾਲੀ ਗੱਲ ਨਹੀਂ, ਕਿਰਾਇਆ ਤੁਹਾਨੂੰ ਮੈਂ ਕਰ ਦੂੰਗਾ, ਕੋਈ ਚੱਕਰ ਨਹੀਂ।
ਉਹ ਵੀ ਪਰਿਵਾਰ ਏ। ਹਾਂਜੀ
ਪਰ ਤੁਸੀਂ ਪਹਿਲਾਂ ਅੱਗੇ ਤੋਂ ਜੇ ਆਉਣਾ ਹੈ ਪਲੀਜ਼, ਮੇਰੀ ਇੱਕ ਦਿਲੀ ਉਹ ਆ, ਤੁਸੀਂ ਆ ਪਹਿਲਾਂ ਕਿਰਾਏ ਤੇ ਫੜੋ, ਤੁਸੀਂ ਅੱਗੇ ਤੋਂ ਆਉਣਾ ਆਪਣੇ ਪਰਿਵਾਰ ਨੂੰ ਦੱਸ ਕੇ ਆਉਣਾ, ਕਿਉਂਕਿ ਪਰਿਵਾਰ ਵੀ ਤੁਹਾਡਾ ਬਹੁਤ ਚਿੰਤਤ। ਤੁਹਾਡੀ ਗੱਲ ਹੋਈ ਸਵੇਰ ਦੀ? ਆ ਕਿਰਾਏ ਦੇ ਪੈਸੇ ਦਿੱਤੇ ਤੁਹਾਨੂੰ, ਤੁਸੀਂ ਆਪਣੇ ਪਰਿਵਾਰ ਨੂੰ ਇਨਫੋਰਮ ਕਰੋ ਪਹਿਲਾਂ,
ਰਾਈਟ ਯਾਰ, ਕਰਾਂਗਾ ਪਰ ਈਵਨਿੰਗ ਟਾਈਮ।
ਠੀਕ ਹੈ? ਕਰ ਦਿਓ ਪਲੀਜ਼। ਅਸੀਂ ਇੱਥੇ ਹੀ ਆ, ਪੂਰੀ ਡਿਊਟੀ ਮੇਰੀ ਇੱਥੇ ਹੀ ਹੈ, ਠੀਕ ਹੈ ਨਾ?
ਹਾਂਜੀ ਠੀਕ ਹੈ,
ਪਰਿਵਾਰ ਚਿੰਤਤ, ਤੁਹਾਡੀ ਜਿਹੜੀ ਧਰਮ ਪਤਨੀ ਉਹ ਤੁਹਾਡੇ ਲਈ ਚਿੰਤਾ ਕਰ ਰਹੇ ਹੋਣੇ, ਹੈਨਾ?
ਕੋਈ ਗੱਲ ਭਾਜੀ ਇੱਕ ਗੱਲ ਦੱਸਾਂ ਜੀ ਮੈਂ, ਸਿੱਧੀ ਗੱਲ ਏ, ਜਿੱਥੇ ਬੰਦੇ ਦਾ ਦਿਲ ਜੁੜਿਆ ਹੋਵੇ ਨਾ, ਠੀਕ ਹੈ, ਮੇਰੇ ਕੋਲ ਇੱਕ ਬੇਟਾ, ਠੀਕ ਹੈ, ਘਰ ਪਰਿਵਾਰ ਸਾਰਾ ਕੁਝ ਹੈ ਮੇਰੇ ਕੋਲ ਵੀਰੇ, ਠੀਕ ਹੈ ਜੀ।
ਸੋ ਦੇਖੋ ਬਾਈ, ਦੇਖੋ ਐਡੀ ਦੂਰੋਂ।
ਸਭ ਤੋਂ ਵੱਡੀ ਲੱਖ ਰੁਪਏ ਦੀ ਗੱਲ ਇੱਕ ਹੁੰਦੀ ਹੈ ਨਾ, ਉਹ ਬੈਠਾ ਮੇਰਾ ਵੀਰ, ਜੇ ਖਿੱਚ ਕੇ ਲਿਆਂਦਾ ਰੱਬ ਨੇ ਤਾਂ ਆਇਆ ਵਾ।
ਹੂੰ ਹੂੰ
ਅੱਜ ਕੱਲ ਕੋਈ ਟਾਈਮ ਦੇ ਵਿੱਚ ਇਹੋ ਜਿਹਾ ਬੰਦਾ ਨਹੀਂ ਜਿਹੜਾ ਘਰੋਂ ਇੱਕ ਮਿੰਟ ਵੀ ਪਲੰਗ ਪੁੱਟ ਲੇ।
ਹੂੰ
ਧੱਕੇ ਖਾ ਕੇ ਛੇ ਵਜੇ ਉਤਰਿਆ ਰਾਜਪੁਰੇ ਮੈਂ, ਉੱਥੋਂ ਬੈਠਾ ਬੱਸ ਤੇ ਸਿੱਧਾ ਆਇਆ ਖਰੜ, ਖਰੜ ਤੋਂ ਮੋਹਾਲੀ ਆਇਆ, ਇੱਥੋਂ ਮੈਨੂੰ ਪਤਾ ਨਹੀਂ ਫੋਰਟਿਸ ਕਿੱਥੇ ਹਸਪੀਟਲ।
ਹੂੰ ਹੂੰ ਪੁੱਛਿਆ ਫਿਰ?
ਫਿਰ ਮੈਂ ਪੁੱਛ ਪੁੱਛ ਕੇ ਭਾਜੀ ਆਟੋ ਤੇ ਗਿਆ, ਫੇਰ ਆਟੋ ਵਾਲੇ ਨੇ ਲਾਇਆ ਮੈਨੂੰ, ਫੇਰ ਆਟੋ ਫੜਿਆ, ਦੋ ਕਿਲੋਮੀਟਰ ਬਾਈ ਤੁਰ ਕੇ ਆਇਆ ਮੈਂ ਇੱਥੇ ਤੱਕ।
ਹੂੰ ਓਏ ਹੋਏ, ਪੈਸੇ ਤਾਂ ਜੇਬ 'ਚ ਖਤਮ ਹੋ ਗਏ, ਫਿਰ ਤੁਰਕੀ ਆਉਣਾ ਪਿਆ ਐਡੀ ਦੂਰੋਂ, ਦੋ ਕਿਲੋਮੀਟਰ।
ਪੌਣੇ ਕਿ ਤਿੰਨ ਵਜੇ ਇੱਥੇ ਮੈਂ ਬਿਲਕੁਲ ਜੀ ਤਿੰਨ ਵਜੇ ਮੈਂ ਇੱਥੇ ਪਹੁੰਚ ਗਿਆ।
ਖਾਲੀ ਪੇਟ, ਖਾਲੀ ਪੇਟ।
ਆ ਕੇ ਮੱਥਾ ਟੇਕਿਆ ਪਹਿਲਾਂ, ਮੈਂ ਧੂੜ ਲਿਆਂਦੀ ਸੀ ਬਾਬੇ ਦੀ ਉੱਥੋਂ, ਹੱਥ 'ਚ ਹੀ ਮੇਰੇ, ਮੈਂ ਗੇਟ ਤੇ ਲਾਤੀ, ਮੈਂ ਬਾਬਾ ਇਹ ਧੂੜ ਤੇਰੇ ਚਰਨਾਂ ਦੇ ਵਿੱਚ, ਭਾਵੇਂ ਰਾਜਵੀਰ ਹੋਵੇ ਭਾਵੇਂ ਹੋਰ ਵੀ ਜਿੰਨੇ ਵੀ ਮਰੀਜ਼ ਹੋਣ ਨਾ ਬਾਬਾ, ਸਭ ਦਾ ਭਲਾ, ਸਭ ਦਾ ਭਲਾ ਕਰੀ ਬਾਬਾ, ਠੀਕ ਏ।
ਸਾਰਿਆਂ ਦੀ ਸਿਹਤ ਹੀ ਅਬੀ ਲਈ ਕਾਮਨਾ ਕਰੀ। ਬਿਲਕੁਲ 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 ਜੀ। ਤੁਸੀਂ ਕੁਝ ਖਾਓ ਵੀਰ ਜੀ, ਤੁਸੀਂ ਸਵੇਰ ਦਾ ਕੁਝ ਨਹੀਂ ਖਾਧਾ।
ਤੇ
ਦੇਖੋ ਬਾਈ, ਦੇਖੋ ਪਿਆਰ, ਦੇਖੋ ਰਾਜਵੀਰ ਜਵੰਦਾ ਨੂੰ ਕਿੰਨਾ ਪਿਆਰ ਕਰਦੇ ਨੇ। ਅੰਕਲ ਕਿਸ ਤਰ੍ਹਾਂ ਦੇਖਦੇ ਹੋ, ਐਡੀ ਦੂਰੋਂ ਆਏ ਨੇ, ਕੁਝ ਖਾਧਾ ਨਹੀਂ, ਕਿਵੇਂ ਦੇਖਦੇ ਹੋ ਬਾਈ ਦਾ ਪਿਆਰ ਰਾਜਵੀਰ ਜਵੰਦਾ ਲਈ?
ਠੀਕ ਹੈ ਜੀ, ਇਹ ਪਿਆਰ ਹੀ ਹੈ ਜੀ ਰਾਜਵੀਰ ਬਾਈ ਦਾ ਜੀ। ਸਾਰੀ ਦੁਨੀਆ ਅਰਦਾਸ ਕਰ ਰਹੀ ਹੈ ਭਾਜੀ, ਸਾਰੀ ਦੁਨੀਆ ਅਰਦਾਸ ਕਰ ਰਹੀ ਭਾਜੀ।
ਹੂੰ ਬਿਲਕੁਲ ਬਿਲਕੁਲ ਬਿਲਕੁਲ
ਇੱਥੋਂ ਤੱਕ ਕਿ ਰਿਪੋਰਟਰ ਬਾਈ ਵੀ ਵਿਚਾਰੇ ਦੇਖੋ ਰਾਤ ਦਿਨ ਲੱਗੇ ਹੋਏ ਆ ਜੀ ਇਹ ਵੀ।
ਹੂੰ ਬਿਲਕੁਲ ਜੀ।
ਹਾਂਜੀ ਹਾਂਜੀ।
ਵੀਰੇ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਮੈਂ ਬਸ ਲਾਸਟ ਏ, ਨਾਨਕ ਨੀਵਾਂ ਜੋ ਚੱਲੇ ਲੱਗੇ ਨਾ ਤੱਤੀ ਵਾਓ, ਪਰਮਾਤਮਾ ਸਭ ਦਾ ਭਲਾ ਕਰੀ, ਭਾਵੇਂ ਛੋਟੇ ਨੇ ਭਾਵੇਂ ਵੱਡੇ ਨੇ, ਜਿਹੜਾ ਵੀ ਹਸਪਤਾਲ 'ਚ ਨਾ ਸਾਰੇ ਠੀਕ ਹੋ ਕੇ ਜਾਣ ਬਾਬਾ।
ਕੀ ਬਾਤ। ਦੇਖੋ ਫੈਨਸ, ਦੇਖੋ ਦਿਖਾ ਰਹੇ ਆ, ਬਾਈ ਨੇ ਕੁਝ ਨਹੀਂ ਖਾਧਾ ਸਵੇਰ ਦਾ, ਰਾਤ ਦੇ ਨਹੀਂ ਕੁਝ ਖਾਧਾ, ਦੂਰੋਂ ਆਏ ਨੇ, ਸ਼ੰਭੂ ਬਾਰਡਰ ਦੇ ਨਾਲ ਲੱਗਵਾਂ ਪਿੰਡਾ ਬਾਈ ਦਾ, ਐਡੀ ਦੂਰੋਂ ਆਏ ਨੇ। ਕਿਰਾਏ ਦੇ ਪੈਸੇ ਵੀ ਸਾਰੇ ਆਪਾਂ ਕਹਿ ਦਈਏ ਸੱਤ ਸੌ ਰੁਪਏ ਲੈ ਕੇ ਆਏ ਸੀ, ਉਹ ਵੀ ਸਾਰੇ ਚੱਲ ਗਏ ਤੇ ਸਿਹਤਯਾਬੀ ਲਈ ਉਹਨਾਂ ਨੇ ਦੇਗ ਪ੍ਰਸ਼ਾਦ ਦਾ ਆਪਾਂ ਕਹਿ ਦਈਏ ਅਰਦਾਸ ਵੀ ਕਰਵਾਈ ਗੁਰੂ ਘਰ 'ਚ ਤੇ ਅੱਜ ਲਗਾਤਾਰ ਇੱਥੇ ਫੋਰਟਿਸ ਹਸਪਤਾਲ 'ਚ ਡਟੇ ਹੋਏ ਨੇ, ਉਹਨਾਂ ਦੀ ਅਰਦਾਸ, ਉਹਨਾਂ ਦੀ ਸਿਹਤਯਾਬੀ ਲਈ ਅਰਦਾਸ ਕਰ ਰਹੇ ਨੇ। ਸੋ ਅੱਜ ਨੌਵਾਂ ਦਿਨ ਹੋ ਗਿਆ ਰਾਜਵੀਰ ਜਵੰਦਾ ਨੂੰ ਫੋਰਟਿਸ ਹਸਪਤਾਲ 'ਚ ਲਗਾਤਾਰ ਉਹਨਾਂ ਦਾ ਇਲਾਜ ਜਾਰੀ ਹੈ। ਡਾਕਟਰਾਂ ਦੀ ਟੀਮ ਲਗਾਤਾਰ ਉਹਨਾਂ ਉੱਪਰ ਨਿਗਰਾਨੀ ਬਣਾਈ ਰੱਖੀ ਹੈ। ਸੋ ਪੂਰਾ ਪੰਜਾਬ ਜਿਹੜਾ ਹੈਗਾ ਉਹਨਾਂ ਦੀ ਸਿਹਤਯਾਬੀ ਲਈ ਕਾਮਨਾ ਕਰ ਰਿਹਾ ਹੈ। ਕੈਮਰਾ ਸਹਿਯੋਗੀ ਸੁਖਵਿੰਦਰ ਸਿੰਘ ਨਾਲ ਰਾਜੂ ਸ਼ਰਮਾ, daily post ਪੰਜਾਬੀ।